Diljit Dosanjh ਇਨ੍ਹੀਂ ਦਿਨੀਂ ਕੋਲਕਾਤਾ ਦੇ ਵਿੱਚ ਨੇ ਤੇ ਦੱਸਦੇ ਕਿ ਕੋਲਕਾਤਾ ਦੇ ਵਿੱਚ ਮੰਦਿਰ ਦੇ ਵਿੱਚ ਮੱਥਾ ਟੇਕਿਆ ਹੈ ਸ਼ੋਅ ਤੋਂ ਪਹਿਲਾਂ। ਤੇ diljit dosanjh ਦੇ ਪਿੱਛੇ ਲੋਕਾਂ ਦਾ ਕਾਫੀ ਹੜ੍ਹ ਨਜ਼ਰ ਆ ਰਿਹਾ ਹੈ। ਲੋਕ ਕਾਫੀ ਪਸੰਦ ਕਰ ਰਹੇ ਨੇ diljit dosanjh ਨੂੰ ਤੇ ਉਹਨਾਂ ਦੇ ਨਾਲ ਫੋਟੋਆਂ ਵੀ ਖਿਚਵਾ ਰਹੇ ਨੇ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸਦੇ ਕਿ diljit dosanjh ਨੇ ਜੋ ਕੁੜਤਾ ਪਜਾਮਾ ਪਾਇਆ ਹੋਇਆ ਹੈਗਾ, ਉਹ ਆਪਣੇ ਆਪ ਦੇ ਵਿੱਚ ਹੀ ਜਿਹੜਾ ਕਿ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ। ਤਾਂ ਇੰਟਰਨੈਟ ਦੇ ਉੱਤੇ diljit dosanjh ਦੀਆਂ ਇਹ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਹਾਲਾਂਕਿ diljit dosanjh ਦੇ ਅਲੱਗ-ਅਲੱਗ ਰੂਪ ਜਿਹੜੇ ਕਿ ਫੈਨਸ ਨੇ ਦੇਖੇ ਹੈ, ਤਾਂ ਆਹ ਰੂਪ ਹੀ ਫੈਨਸ ਨੂੰ ਕਾਫੀ ਪਸੰਦ ਆ ਰਿਹਾ। ਹਾਲਾਂਕਿ ਦੱਸਦੇ ਕਿ diljit dosanjh ਇਸ ਵੇਲੇ ਕੋਲਕਾਤਾ ਦੇ ਵਿੱਚ ਨੇ ਤੇ ਆਪਣੇ ਸ਼ੋਅ ਤੋਂ ਪਹਿਲਾਂ ਮੰਦਿਰ ਦੇ ਵਿੱਚ ਮੱਥਾ ਵੀ ਟੇਕਿਆ ਤੇ ਉਸ ਤੋਂ ਬਾਅਦ ਲੋਕਾਂ ਦੇ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ diljit dosanjh ਜਿਹੜੇ ਕਿ ਇੱਥੇ ਆਏ ਹੋਏ ਨੇ, ਤਾਂ ਉਹਨਾਂ ਦੇ ਨਾਲ ਲੋਕ ਜਿਹੜੇ ਕਿ ਫੋਟੋਆਂ ਖਿਚਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਪਿੱਛੇ ਪਿੱਛੇ ਵੀ ਭੱਜਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸਦੇ ਕਿ ਦਿਲ ਨੋਵਾਟੀ ਟੂਰ ਦੇ ਦੌਰਾਨ diljit dosanjh ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾ ਕੇ ਸ਼ੋਅ ਕਰ ਰਹੇ ਨੇ। ਇਸ ਤੋਂ ਪਹਿਲਾਂ ਉਹ ਦੱਸਦੇ ਕਿ ਮਹਾਰਾਸ਼ਟਰ, ਜੈਪੁਰ, ਦਿੱਲੀ ਦੇ ਵਿੱਚ ਵੀ ਉਹਨਾਂ ਨੇ ਸ਼ੋਅ ਕੀਤਾ ਹੈਗਾ। ਤਾਂ ਅਲੱਗ-ਅਲੱਗ ਥਾਵਾਂ ਦੇ ਉੱਤੇ ਜਾ ਕੇ ਆਪਣੀ ਇੱਕ ਵੱਖਰੀ ਛਾਪ ਛੱਡਦੇ ਹੋਏ ਨਜ਼ਰ ਆ ਰਹੇ ਨੇ diljit dosanjh। ਤਾਂ ਇਸ ਵੇਲੇ ਦੱਸਦੇ ਕੋਲਕਾਤਾ ਦੇ ਮੰਦਿਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ diljit dosanjh ਨੇ ਮੱਥਾ ਟੇਕਿਆ। diljit dosanjh ਇਨ੍ਹੀਂ ਦਿਨੀਂ ਕੋਲਕਾਤਾ ਦੇ ਵਿੱਚ ਨੇ ਤੇ ਦੱਸਦੇ ਕਿ ਕੋਲਕਾਤਾ ਦੇ ਵਿੱਚ ਮੰਦਿਰ ਦੇ ਵਿੱਚ ਮੱਥਾ ਟੇਕਿਆ ਹੈ ਸ਼ੋਅ ਤੋਂ ਪਹਿਲਾਂ। ਤੇ diljit dosanjh ਦੇ ਪਿੱਛੇ ਲੋਕਾਂ ਦਾ ਕਾਫੀ ਹੜ੍ਹ ਨਜ਼ਰ ਆ ਰਿਹਾ ਹੈ। ਲੋਕ ਕਾਫੀ ਪਸੰਦ ਕਰ ਰਹੇ ਨੇ diljit dosanjh ਨੂੰ ਤੇ ਉਹਨਾਂ ਦੇ ਨਾਲ ਫੋਟੋਆਂ ਵੀ ਖਿਚਵਾ ਰਹੇ ਨੇ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸਦੇ ਕਿ diljit dosanjh ਨੇ ਜੋ ਕੁੜਤਾ ਪਜਾਮਾ ਪਾਇਆ ਹੋਇਆ ਹੈਗਾ, ਉਹ ਆਪਣੇ ਆਪ ਦੇ ਵਿੱਚ ਹੀ ਜਿਹੜਾ ਕਿ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ। ਤਾਂ ਇੰਟਰਨੈਟ ਦੇ ਉੱਤੇ diljit dosanjh ਦੀਆਂ ਇਹ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਹਾਲਾਂਕਿ diljit dosanjh ਦੇ ਅਲੱਗ-ਅਲੱਗ ਰੂਪ ਜਿਹੜੇ ਕਿ ਫੈਨਸ ਨੇ ਦੇਖੇ ਹੈ, ਤਾਂ ਆਹ ਰੂਪ ਹੀ ਫੈਨਸ ਨੂੰ ਕਾਫੀ ਪਸੰਦ ਆ ਰਿਹਾ। ਹਾਲਾਂਕਿ ਦੱਸਦੇ ਕਿ diljit dosanjh ਇਸ ਵੇਲੇ ਕੋਲਕਾਤਾ ਦੇ ਵਿੱਚ ਨੇ ਤੇ ਆਪਣੇ ਸ਼ੋਅ ਤੋਂ ਪਹਿਲਾਂ ਮੰਦਿਰ ਦੇ ਵਿੱਚ ਮੱਥਾ ਵੀ ਟੇਕਿਆ ਤੇ ਉਸ ਤੋਂ ਬਾਅਦ ਲੋਕਾਂ ਦੇ ਨਾਲ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ diljit dosanjh ਜਿਹੜੇ ਕਿ ਇੱਥੇ ਆਏ ਹੋਏ ਨੇ, ਤਾਂ ਉਹਨਾਂ ਦੇ ਨਾਲ ਲੋਕ ਜਿਹੜੇ ਕਿ ਫੋਟੋਆਂ ਖਿਚਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਪਿੱਛੇ ਪਿੱਛੇ ਵੀ ਭੱਜਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸਦੇ ਕਿ ਦਿਲ ਨੋਵਾਟੀ ਟੂਰ ਦੇ ਦੌਰਾਨ diljit dosanjh ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾ ਕੇ ਸ਼ੋਅ ਕਰ ਰਹੇ ਨੇ। ਇਸ ਤੋਂ ਪਹਿਲਾਂ ਉਹ ਦੱਸਦੇ ਕਿ ਮਹਾਰਾਸ਼ਟਰ, ਜੈਪੁਰ, ਦਿੱਲੀ ਦੇ ਵਿੱਚ ਵੀ ਉਹਨਾਂ ਨੇ ਸ਼ੋਅ ਕੀਤਾ ਹੈਗਾ। ਤਾਂ ਅਲੱਗ-ਅਲੱਗ ਥਾਵਾਂ ਦੇ ਉੱਤੇ ਜਾ ਕੇ ਆਪਣੀ ਇੱਕ ਵੱਖਰੀ ਛਾਪ ਛੱਡਦੇ ਹੋਏ ਨਜ਼ਰ ਆ ਰਹੇ ਨੇ diljit dosanjh। ਤਾਂ ਇਸ ਵੇਲੇ ਦੱਸਦੇ ਕੋਲਕਾਤਾ ਦੇ ਮੰਦਿਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ diljit dosanjh ਨੇ ਮੱਥਾ ਟੇਕਿਆ।